ਕਦੇ ਹਾਰਦਾ ਨਹੀਂ, ਠੀਕ ਹੈ ਨਾ? ਆਪਾਂ ਸਿੱਖਣ ਵਾਸਤੇ ਜ਼ਿਆਦਾਤਰ ਹਿੱਸੇ ਲੈਣੇ ਹੁੰਦੇ ਆ ਮੁਕਾਬਲਿਆਂ ਦੇ ਵਿੱਚ, ਨਾ ਕਿ ਸਿਰਫ ਜਿੱਤ ਪ੍ਰਾਪਤ ਕਰਨ ਲਈ। ਠੀਕ ਹੈ ਜੀ।
ਇੱਕ ਥੋੜਾ ਜਿਹਾ ਸਭ ਤੋਂ ਪਹਿਲਾਂ ਬਾਈ ਕਮਲਜੀਤ ਨੂੰ ਜੀ ਆਇਆਂ ਨੂੰ, ਸਾਡੇ ਕਲੱਬ ਵੱਲੋਂ ਵੀ, ਪਿੰਡ ਵੱਲੋਂ ਵੀ। ਮੈਂ ਇਹਨਾਂ ਤੋਂ ਵੀ ਬਹੁਤ ਕੁਝ ਸਿੱਖਿਆ, ਇਹਨਾਂ ਤੋਂ ਮੈਂ ਬਹੁਤ ਕੁਝ ਸਿੱਖਿਆ। ਕੀ ਸੀ, ਮੈਂ ਅੱਜ ਤੱਕ ਮੈਂ ਇਹਨਾਂ ਦੀ ਵਡਿਆਈ ਨਹੀਂ ਕਰਦਾ, ਇਹ ਕਹਿਣਗੇ ਖਣੀ ਮੈਂ ਅੱਜ ਤੱਕ ਲੀਡਰ ਗੁਰਬਾਣੀ ਨਾਲ ਗੱਲ ਕਰਦਾ ਨਹੀਂ ਸੁਣਿਆ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਸੀ, ਉਦੋਂ ਇਹ ਜਾਂਦੇ ਸੀ, ਮੈਂ ਉੱਥੇ, ਉਹ ਮੇਰਾ ਦੋਸਤ ਆ ਮੁੰਡਾ ਇਹਦਾ ਖਾਲਸਾ ਜੀ ਉੱਥੇ ਬਹਿੰਦੇ ਸੀਗੇ, ਤੇ ਮੈਂ ਉੱਥੇ ਜਦੋਂ ਜਾਂਦਾ ਸੀ, ਇਹ ਗੁਰਬਾਣੀ ਦੀਆਂ ਤੁਕਾਂ ਨਾਲ ਹੀ ਗੱਲ ਸਮਝਾਉਂਦੇ ਸੀ। ਮੈਂ ਇਹਨਾਂ ਨੂੰ ਫੇਰ ਮਿਲਿਆ ਬਾਅਦ ਚ, ਮੈਂ ਕਿਹਾ ਜੀ ਤੁਸੀਂ ਤਾਂ ਸਭ ਤੋਂ ਵਧੀਆ ਲੀਡਰ ਤਾਂ ਤੁਸੀਂ ਆ ਜਿਹੜੇ ਘੱਟੋ ਘੱਟ ਗੁਰਬਾਣੀ ਨਾਲ ਤਾਂ ਗੱਲ ਕਰਦੇ ਹੋ। ਉਹ ਤਾਂ ਗੁਰਬਾਣੀ ਛੱਡੋ, ਮੇਰੇ ਹਿਸਾਬ ਨਾਲ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਕੀ ਸਿਸਟਮ। ਦਸਤਾਰ ਵਾਲੇ ਅੱਜ ਤੱਕ ਯਾਰ ਮੈਂ ਇਹ ਵੀ ਗੱਲ ਕਹਿਣੀ ਚਾਹਣਾ ਵੀ ਠੀਕ ਹੈ, ਮੈਂ ਐਸਜੀਪੀਸੀ ਨੂੰ ਭੰਡਦਾ ਨਹੀਂਗਾ, ਐਸਜੀਪੀਸੀ ਵੀ ਨਹੀਂ ਉਪਰਾਲਾ ਕਰਦੀ ਲੈ। ਹੋਰ ਦੱਸੋ, ਸਾਡੇ ਵੱਲੋਂ ਜੀ ਆਇਆਂ ਨੂੰ, ਤੁਹਾਡਾ ਕਲੱਬ ਪਿੰਡ ਵੱਲੋਂ ਵੀ ਦਿਓ ਜੀ ਵਿਚਾਰ। ਦਸਤਾਰ ਤਾਜ ਕਲੱਬ ਕੋਠਾ।
ਬਹੁਤ ਹੀ ਸਤਿਕਾਰਯੋਗ ਇਸ ਨਗਰ ਦੇ ਵਾਸੀ, ਬਹੁਤ ਸਤਿਕਾਰਯੋਗ ਸ਼ਖਸੀਅਤ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਵਾਰਸੋ, ਉਹਨਾਂ ਦੀ ਯਾਦ ਵਿੱਚ ਜੁੜ ਬੈਠੇ ਨੌਜਵਾਨੋ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਸਭ ਤੋਂ ਪਹਿਲਾਂ ਸਾਰੇ ਨੌਜਵਾਨਾਂ ਨੂੰ, ਬੱਚਿਆਂ ਨੂੰ, ਪਿਆਰਿਆਂ ਨੂੰ, ਕਿ ਕੋਈ ਵੀ ਕਿਤੇ ਵੀ ਫਤਿਹ ਬੁਲਾਵੇ ਜ਼ਰੂਰ ਜਵਾਬ ਦਿਆ ਕਰੋ। ਕਦੇ ਵੀ ਫਤਿਹ ਬੁਲਾਉਣ ਵਾਲੇ ਵੱਲ ਵੇਖਣਾ ਨਹੀਂ ਕਿਹਨੇ ਬੁਲਾਈ ਹੈ, ਫਤਿਹ ਬਣਾਉਣ ਵਾਲੇ ਵੱਲ ਵੇਖਣਾ ਕਿਹਨੇ ਬਣਾਈ। ਦੇਗਾਂ ਤੇਗਾਂ ਦੇ ਮਾਲਕ, ਪੁੱਤਰਾਂ ਦੇ ਦਾਨੀ ਨੇ ਫਤਿਹ ਬਖਸ਼ੀ ਆ। ਇਹ ਫਤਿਹ ਸਾਨੂੰ ਉਹਨੇ ਬਖਸ਼ੀ ਆ ਜਿਹਨੇ ਬਾਬਾ ਜੀਵਨ ਸਿੰਘ ਨੂੰ ਆਪਦੇ ਗਲ ਨਾਲ ਲਾ ਕੇ ਕਿਹਾ ਸੀ, ਰੰਗਰੇਟੇ ਗੁਰੂ ਕੇ ਬੇਟੇ। ਇਸ ਲਈ ਫਤਿਹ ਬਣਾਉਣ ਵਾਲੇ ਵੱਲ ਵੇਖ ਕੇ ਆਪਾਂ ਫਤਿਹ ਬੁਲਾਉਣੀ, ਔਰ ਇਹਦੀ ਮਹੱਤਤਾ ਬੜੀ ਵੱਡੀ ਆ। ਆਪਾਂ 2 ਮਿੰਟ ਫਤਿਹ ਦੀ ਗੱਲ ਕਰਨੀ ਆ ਆਪਾਂ, ਕਿਉਂਕਿ ਇਹ ਬਹੁਤ ਸੋਹਣਾ ਕਾਰਜ ਆ। ਦਸਤਾਰ ਏ ਤਾਜ ਕਲੱਬ, ਕੋਠਾ ਗੁਰੂ, ਛੋਟਾ ਭਾਈ ਆ ਰਣਵੀਰ, ਚੰਗਾ ਉਪਰਾਲਾ ਹੈ ਬਾਬਾ ਜੀਵਨ ਸਿੰਘ ਕਲੱਬ ਦਾ ਨੰਗਲ ਵਾਲਿਆਂ ਦਾ। ਫਤਿਹ ਦੀ ਗੱਲ ਆਪਾਂ ਕਰਦੇ ਸੀ, ਫਤਿਹ ਬੁਲਾਉਣੀ ਕਿਉਂ ਜ਼ਰੂਰੀ ਆ, ਸਮਝੋ ਧਿਆਨ ਨਾਲ। ਬੱਚਿਆਂ ਨੇ ਜ਼ਰੂਰ ਧਿਆਨ ਦੇਣਾ, ਤੁਸੀਂ ਸਾਡੇ ਆਉਣ ਵਾਲੇ ਵਾਰਸ ਹੋ। ਅਸੀਂ ਤੁਹਾਨੂੰ ਇਹ ਜਿਹੜੇ ਨੌਜਵਾਨ ਉਪਰਾਲਾ ਕਰ ਰਹੇ ਨਾ, ਆਪਣਾ ਘਰ ਛੱਡ ਕੇ ਇੰਨੀ ਦੂਰ, ਇਹਨਾਂ ਨੇ ਕੋਈ ਸਿਆਸਤ ਨਹੀਂ ਕਰਨੀ, ਇਹਨਾਂ ਨੇ ਕੋਈ ਵੋਟਾਂ ਨਹੀਂ ਲੈਣੀਆਂ। ਨਹੀਂ ਤਾਂ ਸਿਆਸਤਦਾਨ ਭੱਜੇ ਜਾਂਦੇ ਹੁੰਦੇ ਆ ਦੂਜਿਆਂ ਇਲਾਕਿਆਂ 'ਚ। ਇਹ ਆਪਣਾ ਭਵਿੱਖ ਸਵਾਰਨ ਆ ਜਿਹੜੀ ਨੌਜਵਾਨ ਪੀੜ੍ਹੀ ਪੁੰਗਰ ਰਹੀ ਹੈ ਨਾ, ਇਹਨਾਂ ਨੂੰ ਸਿੱਧੇ ਰਸਤੇ ਤੋਰਨ ਲਈ ਇਹ ਨੌਜਵਾਨਾਂ ਦਾ ਉਪਰਾਲਾ ਹੈ, ਇਹ ਜਿਹੜਾ ਸ਼ਾਨਦਾਰ ਉਪਰਾਲਾ ਹੈ, ਇਹਦੀ ਸ਼ਲਾਘਾ ਕਰਨੀ ਬਣਦੀ ਹੈ, ਜਿੰਨੀ ਸ਼ਲਾਘਾ ਕਰੀਏ ਚੰਗੀ।
ਫਤਿਹ ਦੀ ਗੱਲ ਮੈਂ ਕਰ ਰਿਹਾ ਸੀ, 2 ਮਿੰਟ ਦੇ ਵਿੱਚ ਆਪਾਂ ਬੇਨਤੀ ਸਮਾਪਤ ਕਰ ਦੇਣੀ। ਜਦੋਂ ਆਪਾਂ ਅਰਦਾਸ ਕਰਦੇ ਹਾਂ ਨਾ ਬੱਚੇ, ਰੋਜ਼ ਨਿਤਨੇਮ ਕਰਨ ਤੋਂ ਬਾਅਦ ਤੁਸੀਂ ਗੁਰੂ ਘਰ ਅਰਦਾਸ ਕਰਦੇ ਹੋ, ਤੁਸੀਂ ਨਿਤਨੇਮ ਕਰਨ ਤੋਂ ਬਾਅਦ ਅਰਦਾਸ ਕਰਦੇ ਆ। ਅਰਦਾਸ ਦੇ ਵਿੱਚ ਪਹਿਲਾਂ ਜ਼ਿਕਰ ਆਉਂਦਾ, 10 ਪਾਤਸ਼ਾਹੀਆਂ ਦਾ ਨਾਮ ਲਿਆ ਜਾਂਦਾ ਹੈ। ਫਿਰ ਆਪਾਂ ਕਹਿੰਦੇ ਆ 10 ਪਾਤਸ਼ਾਹੀਆਂ ਦੇ ਸਰੂਪ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਦਰਸ਼ਨ ਦਿਦਾਰਿਆਂ ਦਾ ਧਿਆਨ ਧਰ ਕੇ ਬੋਲੋ। ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਦਾ ਨਾਮ ਆਪਣੇ ਬੁੱਲ੍ਹਾਂ ਤੇ ਆਉਂਦਾ, ਜ਼ੁਬਾਨ ਤੇ ਆਉਂਦਾ ਹੈ, ਤੇ ਆਪਣੇ ਸੁਰਤੀਆਂ ਬਿਰਤੀਆਂ 'ਚ ਗੁਰੂ ਸਾਹਿਬ ਦਾ ਸਰੂਪ ਆ ਜਾਂਦਾ ਹੈ ਨਾ। ਫਿਰ ਅੱਗੇ ਅਰਦਾਸ ਤੋਂ ਬਾਅਦ ਆਪਾਂ ਇਸ ਜ਼ਿਕਰ ਕਰਨ ਤੋਂ ਬਾਅਦ ਆਪਾਂ ਕਹਿੰਦੇ ਆ, ਜਿਨ੍ਹਾਂ ਬੰਦ ਬੰਦ ਕਟਵਾਏ, ਖੋਪਰ ਲੁਹਾਏ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਦੇਗਾਂ 'ਚ ਉਬਾਲੇ ਖਾਧੇ, ਤਿਨਾਂ ਦਾ ਧਿਆਨ ਧਰ ਕੇ ਬੋਲੋ। ਹੁਣ ਦੇਗਾਂ 'ਚ ਉਬਾਲੇ ਖਾਧੇ, ਖੋਪਰ ਲੁਹਾਏ ਕੇਸਾਂ ਖਾਤਰ ਭਾਈ ਤਾਰੂ ਸਿੰਘ ਯਾਦ ਆਉਂਦਾ ਨੀ? ਜਦੋਂ ਬੰਦ ਬੰਦ ਕਟਵਾਉਣ ਦੀ ਗੱਲ ਆਉਂਦੀ ਹੈ, ਭਾਈ ਮਨੀ ਸਿੰਘ ਜੀ ਯਾਦ ਆਉਂਦੇ ਆ ਨਾ, 90 ਸਾਲਾਂ ਦਾ ਬਾਪੂ। ਜਦੋਂ ਜਲਾਦ ਨੇ ਬਾਪੂ ਦੇ ਬੰਦ ਬੰਦ ਕੱਟਣ ਲੱਗਿਆ, ਜਦੋਂ ਉਹ ਕਹਿੰਦਾ ਤੈਨੂੰ ਟੋਕੇ ਨਾਲ ਵੱਢਣਾ ਹੈ, ਉਹਨੇ ਇੱਥੇ ਟੋਕਾ ਰੱਖ ਲਿਆ ਸੀ ਬਾਪੂ ਦੇ, ਤੇ ਬਾਪੂ ਮਨੀ ਸਿੰਘ ਨੇ ਫੜ ਕੇ ਟੋਕਾ ਇੱਥੇ ਰੱਖ ਲਿਆ। ਕਹਿੰਦਾ ਇੱਥੋਂ ਤਾਂ ਤੂੰ ਛੇਤੀ ਵੱਢ ਦੇਂਗਾ, ਮੈਨੂੰ ਪਤਾ ਲੱਗਣਾ, ਇੱਥੋਂ ਸ਼ੁਰੂ ਕਰ। ਆਹ ਬੰਦ ਬੰਦ, ਇਹਨੂੰ ਬੰਦ ਬੰਦ ਕੱਟਣਾ ਕਹਿੰਦੇ ਆ, ਇੱਥੋਂ ਸ਼ੁਰੂ ਕਰ ਕਹਿੰਦੇ। ਉੱਥੇ ਵੀ ਹਾਜ਼ਰੀ ਲੱਗਦੀ ਆ। ਫਿਰ ਆਪਾਂ ਕਹਿੰਦੇ ਆ ਗੁਰੂ ਦੇ ਪੰਜ ਪਿਆਰੇ, 40 ਮੁਕਤੇ, ਚਾਰ ਸਾਹਿਬਜ਼ਾਦੇ, ਹਠੀਆਂ ਜਪੀਆਂ ਤਪੀਆਂ ਜਿਨ੍ਹਾਂ ਨੇ ਨਾਮ ਜਪਿਆ, ਤਿਨਾਂ ਦਾ ਧਿਆਨ ਧਰ ਕੇ ਬੋਲੋ। ਹੁਣ ਤੁਸੀਂ ਆਪ ਹਿਸਾਬ ਲਾਓ, ਜਦੋਂ ਵਾਹਿਗੁਰੂ ਕਹਿੰਦੇ ਆ ਤੇ ਕਿੱਥੇ ਕਿੱਥੇ ਤੁਹਾਡੀ ਹਾਜ਼ਰੀ ਲੱਗਦੀ ਹੈ, ਕਿਹਨੂੰ ਕਿਹਨੂੰ ਯਾਦ ਕਰਿਆ ਜਾਂਦਾ ਹੈ। ਇਸ ਲਈ ਇਹ ਬਹੁਤ ਜ਼ਰੂਰੀ ਹੈ ਫਤਿਹ। ਭਾਈ ਸਾਹਿਬ ਹੋਕਾ ਦਿੰਦੇ ਆ ਨਾ, ਜਦੋਂ ਸਪੀਕਰ ਦੇ ਵਿੱਚੋਂ ਕਿਸੇ ਪਿੰਡ ਦੀ ਬੇਨਤੀ ਕਰਦੇ ਆ, ਦੋ ਵਾਰ ਫਤਿਹ ਬੁਲਾਉਂਦੇ ਆ, ਹੋਕਾ ਦੇਣ ਤੋਂ ਪਹਿਲਾਂ ਤੇ ਹੋਕੇ ਦੇਣ ਤੋਂ ਬਾਅਦ। ਬਸ ਇਹ ਮਨ 'ਚ ਵਸਾ ਲਓ ਵੀ ਗੁਰੂ ਘਰ ਦੇ ਸਪੀਕਰ 'ਚੋਂ ਤੁਹਾਡੇ ਕੰਨ 'ਚ ਫਤਿਹ ਦੀ ਆਵਾਜ਼ ਆਈ ਹੈ। ਤੁਸੀਂ ਚਾਹੇ ਖੇਤ ਫਿਰਦੇ ਹੋ, ਚਾਹੇ ਮੇਰੀਆਂ ਭੈਣਾਂ ਰਸੋਈ 'ਚ ਕੰਮ ਕਰਦੀਆਂ ਨੇ, ਚਾਹੇ ਕੋਈ ਕਿਤੇ ਵੀ ਬੈਠਾ, ਜਦੋਂ ਫਤਿਹ ਦੀ ਆਵਾਜ਼ ਸੁਣ ਲਈ ਜਵਾਬ ਦੇਣਾ, ਗੁਰੂ ਦੇ ਚਰਨਾਂ 'ਚ ਹਾਜ਼ਰੀ ਲੱਗ ਜਾਂਦੀ ਹੈ। ਤੇ ਇਹ ਤੁਸੀਂ 10-15 ਵਾਰੀ ਕਰਨਾ ਇਸ ਤਰ੍ਹਾਂ ਸੋਚ ਕੇ ਕਿ ਯਾਰ ਫਤਿਹ ਆਈ ਹੈ, ਮੈਂ ਜਵਾਬ ਦੇ ਦਿਆਂ। ਉਸ ਤੋਂ ਬਾਅਦ ਤੁਹਾਨੂੰ ਸੋਚਣ ਦੀ ਲੋੜ ਨਹੀਂ। ਤੁਸੀਂ ਦੇਖਿਓ ਤੁਹਾਡੇ ਕੰਨ 'ਚ ਫਤਿਹ ਪਿਆ ਕਰੂ, ਤੁਹਾਡੇ ਮੂੰਹ 'ਚੋਂ ਆਪੇ ਹੀ ਨਿਕਲ ਆਇਆ ਕਰੂ। ਤਾਂ ਫਿਰ ਆਪਾਂ ਗੱਜ ਕੇ ਫਤਿਹ ਗਜਾਵਾਂਗੇ। ਭਾਈ ਗੁਰਦਾਸ ਜੀ ਲਿਖਦੇ ਨੇ, ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਇੱਕ ਹੈਗਾ ਮੂਲ ਮੰਤਰ, ਜਿਹੜਾ ਆਪਾਂ ਇੱਕ ਓੰਕਾਰ ਤੋਂ ਨਾਨਕ ਹੋਸੀ ਭੀ ਸੱਚ ਤੱਕ ਪੜ੍ਹਦੇ ਹਾਂ। ਇਹ ਹੈਗਾ ਗੁਰ ਮੰਤਰ, ਗੁਰੂ ਦਾ ਬਖਸ਼ਿਆ ਹੋਇਆ ਮੰਤਰ ਵਾਹਿਗੁਰੂ। ਹੁਣ ਦੁਨਿਆਵੀ ਮੰਤਰਾਂ ਤੰਤਰਾਂ ਵਿੱਚ ਤਾਂ ਦੁਨੀਆ ਉਲਝੀ ਫਿਰਦੀ ਆ, ਕਦੇ ਇਸ ਚੌਂਕ 'ਚ ਮੰਤਰ ਤੰਤਰ ਮਾਰ ਕੇ ਟੂਣਾ ਕਰਦਾ, ਕਦੇ ਉੱਥੇ ਕਰਦਾ, ਕਿ ਇਸ ਗੁਰ ਮੰਤਰ ਨਾਲ ਵੀ ਜੁੜ ਕੇ ਵੇਖੀਏ। ਤੋ ਗੱਜ ਕੇ ਫਤਿਹ ਗਜਾਉਣੀ ਹੈ ਤਾਂ ਕਿ ਅੰਦਰ ਤੁਹਾਡੇ ਪਤਾ ਲੱਗੇ ਕਿ ਹਾਂ ਗੁਰੂ ਦੀ ਗੱਲ ਹੋਈ ਹੈ। ਦੁਬਾਰਾ ਫਿਰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ।
ਚੜ੍ਹਦੀ ਕਲਾ 'ਚ ਰਹੋ, ਤੰਦਰੁਸਤ ਰਹੋ, ਪਾਤਸ਼ਾਹ ਤੁਹਾਨੂੰ ਆਪਦੇ ਚਰਨਾਂ ਨਾਲ ਜੋੜੇ। ਆਦਤ ਬਣਾਓ ਸਵੇਰੇ ਰੋਜ਼ ਰੋਜ਼ਾਨਾ ਗੁਰੂ ਘਰ ਜਾਣਾ। ਤੁਹਾਡੇ ਤਾਂ ਘਰਾਂ ਦੇ ਕੋਲ ਆ ਗੁਰੂ ਘਰ, ਕਿੰਨਾ ਸ਼ਾਨਦਾਰ ਇਮਾਰਤ ਬਣੀ ਹੈ। ਸੋ ਰੋਜ਼ ਗੁਰੂ ਘਰ ਜਾਣਾ ਹੈ, ਰੋਜ਼ ਗਰਾਊਂਡ ਜਾਣਾ ਹੈ। ਦੋ ਚੀਜ਼ਾਂ ਦੀ ਆਦਤ ਪਾ ਲਓ। ਤੀਜੀ ਤਾਂ ਰਣਵੀਰ ਹੋਣਾਂ ਨੇ ਤੁਹਾਨੂੰ ਬਹੁਤ ਸੋਹਣਾ ਇਹ ਉਪਰਾਲਾ ਯਾਰ, ਇਹਦੇ ਤਾਂ ਜਿੰਨੀ ਸ਼ਲਾਘਾ ਕਰੀਏ ਚੰਗੀ ਹੈ। ਘਰ ਘਰ, ਪਿੰਡ ਪਿੰਡ, ਤੁਹਾਡੇ ਘਰਾਂ 'ਚ ਆ ਕੇ ਆਪਾਂ ਨੂੰ ਦਸਤਾਰ ਨਾਲ ਜੋੜ ਰਹੇ ਆ। ਔਰ ਇਹ ਵੀ ਆ ਕਿ ਕੋਲੋਂ ਦਸਤਾਰਾਂ ਵੀ ਅੱਗੇ ਤੋਂ ਵੀ ਚਲੋ ਆਪਾਂ ਪਾਤਸ਼ਾਹ ਰਹਿਮਤ ਕਰਨ, ਹੁਣ ਵੀ ਜਿੰਨਾ ਬਣਦਾ ਯੋਗਦਾਨ ਪਾਵਾਂਗੇ, ਪਰ ਅੱਗੇ ਤੋਂ ਜਦੋਂ ਦਸਤਾਰਾਂ ਦਾ ਕੋਈ ਲਾਉਣਾ ਹੁੰਦਾ ਕੈਂਪ ਕਿਤੇ ਵੀ, ਤਾਂ ਜ਼ਰੂਰ ਦਾਸ ਨੂੰ ਸੇਵਾ ਦਿਆ ਕਰੋ। ਆਪਾਂ ਦਸਤਾਰਾਂ ਲੈ ਕੇ ਦਿਆ ਕਰਾਂਗੇ ਤੁਹਾਨੂੰ ਸਾਰਿਆਂ ਨੂੰ, ਆਪਦੇ ਕੋਲੋਂ ਲੈ ਕੇ ਦੇਵਾਂਗੇ। ਸਾਡਾ ਵੀ ਥੋੜ੍ਹਾ ਬਹੁਤ ਯੋਗਦਾਨ ਪੈ ਜੇ ਇਸ ਸੁਚੱਜੇ ਕੰਮ ਦੇ ਵਿੱਚ, ਚੰਗੇ ਕੰਮ ਦੇ ਵਿੱਚ। ਝੂਠ ਤਾਂ ਸਾਰੀ ਦਿਹਾੜੀ ਹੀ ਬੋਲਣੇ ਆ, ਪਰ ਜੇ ਦਿਨ ਦੇ ਵਿੱਚ ਇੱਕ ਚੰਗਾ ਕੰਮ ਹੋ ਜੇ ਤਾਂ ਕਿੰਨੀ ਵਧੀਆ ਗੱਲ ਹੈ। ਸੋ ਇਹ ਇੱਕ ਵੱਡੀ ਗੱਲ ਇਹ ਕਿ ਉਸ ਬਾਪੂ ਨੂੰ ਯਾਦ ਕੀਤਾ ਹੈ ਜਿਸ ਬਾਪੂ ਨੇ ਆਪਣੀ ਕੌਮ ਨੂੰ ਮਾਣ ਦਵਾਇਆ ਬਹੁਤ ਵੱਡਾ। ਯੋਧੇ ਤਾਂ ਉੱਥੇ ਹੋਰ ਵੀ ਬੜੇ ਸੀ, ਜਦੋਂ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਹੋਈ, ਸੀਸ ਕੱਟਿਆ ਗਿਆ, ਤੇ ਲੈ ਕੇ ਆਉਣ ਵਾਲਾ ਕੌਣ ਸੀ? ਆਪਣਾ ਬਾਪੂ ਬਾਬਾ ਜੀਵਨ ਸਿੰਘ ਜੀ। ਜੇ ਮੈਂ ਕਹਾਂ ਕਿ ਗੁਰੂ ਸਾਹਿਬ ਦੇ ਚਾਰ ਸਾਹਿਬਜ਼ਾਦੇ ਨਹੀਂ, ਪੰਜ ਸਾਹਿਬਜ਼ਾਦੇ ਆ, ਇਹ ਕੋਈ ਅਤਕਥਨੀ ਨਹੀਂ, ਇਹ ਅਸੀਂ ਨਹੀਂ ਆਪਦੇ ਕੋਲੋਂ ਗੱਲ ਬਣਾਈ। ਇਹ ਸਾਡੇ ਗੁਰੂ ਸਾਹਿਬ ਨੇ ਉਹਨਾਂ ਨੂੰ ਗਲ ਨਾਲ ਲਾ ਕੇ ਬੇਟੇ ਉਹਦਾ ਖਿਤਾਬ ਦਿੱਤਾ ਹੈ। ਇਸ ਲਈ ਉਹ ਗੁਰੂ ਸਾਹਿਬ ਦੇ ਬੇਟੇ ਆ ਤੇ ਇਹਦਾ ਮਤਲਬ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਆ। ਪੰਜ ਸਾਹਿਬਜ਼ਾਦੇ ਆ, ਜੇ ਆਪਾਂ ਚਾਰ ਦੀ ਗੱਲ ਕਰੀਏ ਤਾਂ ਬਹੁਤ ਵੱਡਾ ਮਾਣ ਹੈ ਸਾਨੂੰ ਉਹਨਾਂ ਦੇ ਜੀਵਨ ਤੇ। ਪਿਤਾ ਸਦਾਨੰਦ, ਮਾਤਾ ਪ੍ਰੇਮੋ ਦੇ ਘਰ ਪੈਦਾ ਹੋਏ ਤੇ ਐਡਾ ਵੱਡਾ ਇਤਿਹਾਸ ਸਿਰਜ ਕੇ ਗਏ ਆ ਬੱਚਿਓ। ਮੈਂ ਤਾਂ ਤੁਹਾਡਾ ਧੰਨਵਾਦ ਕਰਦਾ ਕਲੱਬ ਵਾਲਿਆਂ ਦਾ ਕਿ ਤੁਸੀਂ ਬੱਚਿਆਂ ਨੂੰ ਉਹਨਾਂ ਦੀ ਯਾਦ ਵਿੱਚ ਕੈਂਪ ਲਾਇਆ ਹੈ। ਆਨੇ ਬਹਾਨੇ ਗੁਰਬਾਣੀ ਕਹਿੰਦੀ ਹੈ ਨਾ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਆ ਪੁੱਤਾਂ ਸਪੁੱਤਾਂ ਨੇ ਬਾਪੂਆਂ ਦੀਆਂ ਬਾਤਾਂ ਪਾਉਣੀਆਂ ਨੇ। ਸਹੀ ਮਾਇਨੇ ਦੇ ਵਿੱਚ ਤੁਸੀਂ ਸਹੀ ਪੁੱਤੋਂ ਸਪੁੱਤੋਂ ਉਸ ਬਾਪੂ ਦੇ ਜਿਹੜੇ ਉਹਨੂੰ ਯਾਦ ਕਰੀ ਜਾਂਦੇ ਹੋ, ਜਿਹੜੇ ਉਹਦੀ ਯਾਦ 'ਚ ਜੁੜ ਬੈਠੇ ਹੋ। ਤੇ ਇਹ ਸਿੰਘ ਸ਼ਹੀਦ ਆ ਜਿਹੜੇ ਨਾ, ਇਹ ਫਲ ਨਹੀਂ ਮੋੜਦੇ ਹੁੰਦੇ, ਰੱਖਦੇ ਨਹੀਂ ਹੁੰਦੇ ਜਿੰਨੀ ਤੁਸੀਂ ਮਿਹਨਤ ਕਰੋਗੇ। ਤੁਹਾਨੂੰ ਦੁਨਿਆਵੀ ਉਦਾਹਰਨ ਦਿੰਦਾ ਬੱਚਿਓ, ਜੇ ਆਪਾਂ ਆਪਣੇ ਘਰੇ ਕੋਈ ਮਜ਼ਦੂਰ ਲਾਉਂਦੇ ਹਾਂ, ਦਿਹਾੜੀਦਾਰ ਲਾਉਂਦੇ ਹਾਂ, ਤੇ ਆਪਾਂ ਆਥਣ ਨੂੰ ਉਹਦੀ ਦਿਹਾੜੀ ਦੇ ਕੇ ਤੋਰਦੇ ਹਾਂ ਨਾ, ਮੰਨ ਲਓ 400 ਰੁਪਈਆ ਦਿਹਾੜੀ ਆ, ਕੋਈ ਕੰਮ ਕਰਕੇ ਗਿਆ ਆਪਣੇ ਘਰੇ, ਮਿਸਤਰੀ ਲੱਗਿਆ, ਤਾਂ ਆਪਾਂ ਉਹਨੂੰ ਦਿਹਾੜੀ ਦੇ ਕੇ ਤੋਰਾਂਗੇ ਨਾ। ਤੇ ਜੇ ਆਪਾਂ ਇਹਨਾਂ ਸਿੰਘਾਂ ਸ਼ਹੀਦਾਂ ਦੀ ਚਾਕਰੀ ਕਰਾਂਗੇ, ਉਹ ਆਪਣੀ ਦਿਹਾੜੀ ਕਿੱਥੋਂ ਰੱਖਣਗੇ? ਉਹ ਤਾਂ ਮੁੱਲ ਮੋੜਨਗੇ, ਮੋੜਨਗੇ, ਉਹ ਤਾਂ ਦੁੱਗਣਾ ਚੌਗੁਣਾ 10 ਗੁਣਾ ਕਰਕੇ ਮੋੜਨਗੇ। ਸੋ ਇਹ ਉਪਰਾਲਾ ਕਰਨਾ, ਗੁਰੂ ਨਾਲ ਜੁੜਨਾ, ਗੁਰਬਾਣੀ ਨਾਲ ਜੁੜਨਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲ ਜੁੜਨਾ, ਗੁਰਬਾਣੀ ਦੇ ਅਰਥ ਸਮਝਣੇ ਆ, ਜੇ ਆਨੰਦ ਲੈਣਾ ਸਹੀ ਮਾਇਨੇ 'ਚ ਗੁਰਬਾਣੀ ਦਾ। ਹੁਣ ਤਾਂ ਤੁਹਾਡੇ ਕੋਲ ਸੋਹਣੇ ਸੋਹਣੇ ਫੋਨ ਆ, ਐਪਲੀਕੇਸ਼ਨਾਂ ਡਾਊਨਲੋਡ ਕਰੋ, ਵਿੱਚ ਅਰਥ ਸਮਝ ਆਉਂਦੇ ਆ ਗੁਰਬਾਣੀ ਦੇ, ਜਿੱਥੇ ਹੋਰ ਐਪਲੀਕੇਸ਼ਨਾਂ ਦੇਖਦੇ ਹੋ। ਦੋ ਤਰ੍ਹਾਂ ਦੀ ਖੁਰਾਕ ਹੈ ਬੱਚਿਓ, ਸਰੀਰ ਤਕੜਾ ਕਰਨ ਲਈ ਆਪਾਂ ਘਿਓ, ਦੁੱਧ, ਬਦਾਮ ਖਾਂਦੇ ਆ, ਤੇ ਇੱਕ ਰੂਹ ਤਕੜੀ ਕਰਨ ਵਾਲੀ ਖੁਰਾਕ ਹੈ। ਫੋਨ ਦੇ ਉੱਤੇ ਦੇਖਣਾ ਕੀ ਹੈ, ਸੁਣਨਾ ਕੀ ਹੈ, ਇਹ ਜ਼ਰੂਰੀ ਅੱਜ ਦੇ ਸਮੇਂ 'ਚ, ਕਿਉਂਕਿ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਉਲਝਾਇਆ ਜਾ ਰਿਹਾ ਕਿ ਹਲਕੀਆਂ ਚੀਜ਼ਾਂ ਕਲਯੁੱਗ ਵੱਲ ਧੱਕਿਆ ਜਾ ਰਿਹਾ।
ਫੋਨ ਤੇ ਕੀ ਸੁਣਨਾ ਹੈ, ਕਿਤਾਬਾਂ ਪੜ੍ਹਨ ਦੀ ਆਦਤ ਪਾਓ ਬੱਚਿਓ। ਮੈਂ ਤੁਹਾਡੇ ਸਕੂਲ ਨੂੰ ਗੁਰਦੁਆਰਾ ਸਾਹਿਬ ਇੱਥੇ ਕਿਤਾਬਾਂ ਲੈ ਕੇ ਦੇ ਕੇ ਜਾਊਂ ਥੋੜ੍ਹੀਆਂ, ਜਿੰਨੀਆਂ ਤੁਸੀਂ ਪੜ੍ਹੋ ਤੇ ਜ਼ਰੂਰ ਕਿਤਾਬਾਂ ਪੜ੍ਹਿਆ ਕਰੋ। ਗੁਰਬਾਣੀ ਦੇ ਨਾਲ ਨਾਲ ਇਤਿਹਾਸ ਵੀ ਪੜ੍ਹਨਾ ਹੈ। ਇਹ ਤੁਹਾਡੇ ਜੀਵਨ 'ਚ ਕੰਮ ਆਉਣ ਵਾਲੀਆਂ ਚੀਜ਼ਾਂ, ਗਿਆਨ ਤੁਹਾਡੇ ਤੋਂ ਕੋਈ ਖੋਹ ਨਹੀਂ ਸਕਦਾ। ਜੋ ਗਿਆਨ ਤੁਸੀਂ ਹਾਸਲ ਕਰ ਲਓਗੇ, ਉਹ ਤੁਹਾਡੇ ਜੀਵਨ ਦੀ ਕਾਮਯਾਬੀ ਵਿੱਚ, ਤਰੱਕੀ ਦੇ ਵਿੱਚ ਤੁਹਾਡੇ ਸਹਾਈ ਹੋਊਗਾ। ਇਸ ਲਈ ਮੇਰੀ ਇਹ ਬੇਨਤੀ ਹੈ, ਗੁਰੂ ਨਾਲ, ਗੁਰਬਾਣੀ ਨਾਲ, ਝੂਠਿਆਂ ਦੇ ਸੰਗ ਨਹੀਂ ਕਰਨਾ ਆਪਾਂ, ਚੰਗੇ ਲੋਕਾਂ ਦੀ ਸੰਗਤ ਕਰਨੀ ਹੈ, ਭਲੇ ਪੁਰਸ਼ਾਂ ਦੀ ਸੰਗਤ ਕਰਨੀ ਹੈ। ਸੰਗਤ ਕਰਨ ਦਾ ਫਲ ਕੀ ਹੈ, ਉਹ ਵੀ ਤੁਹਾਨੂੰ ਸਮਝਾ ਦਿੰਦਾ। ਪਾਤਸ਼ਾਹ ਨੇ ਲਿਖਿਆ, ਸਫਲ ਜੀਵਨ ਸਫਲਤਾ ਕਾ ਸੰਗ। ਦੇਖੋ, ਉਹਦਾ ਆਪਣਾ ਜੀਵਨ ਵੀ ਸਫਲ ਆ, ਉਹਦੀ ਜਿਹੜਾ ਸੰਗਤ ਕਰਦਾ ਉਹਦਾ ਵੀ ਜੀਵਨ ਸਫਲ ਆ। ਕਿਹਦੀ ਸੰਗਤ ਕਰਨੀ ਹੈ, ਕਿਹਦਾ ਜੀਵਨ ਸਫਲ ਆ? ਜਾ ਕੇ ਮਨ ਲਾਗਾ ਹਰ ਰੰਗ। ਜਿਨ੍ਹਾਂ ਦੇ ਹਿਰਦੇ ਨੂੰ ਹਰੀ ਦਾ, ਰਾਮ ਦਾ, ਵਾਹਿਗੁਰੂ ਦਾ ਰੰਗ ਲੱਗਿਆ ਹੋਇਆ ਨਾ, ਉਹ ਆਪ ਤਾਂ ਸਫਲ ਹੋ ਹੀ ਗਏ, ਜਿਹੜਾ ਉਹਨਾਂ ਦੇ ਕੋਲੇ ਬੈਠੂ, ਜਿਹੜਾ ਉਹਨਾਂ ਦੀਆਂ ਗੱਲਾਂ ਸੁਣੂ, ਉਹਨਾਂ ਦਾ ਸੰਗ ਕਰੂ, ਉਹ ਵੀ ਸਫਲ ਹੋ ਜੂ। ਇਸ ਲਈ ਇਹ ਪਹਿਲੇ ਪਾਤਸ਼ਾਹ ਤੋਂ 10ਵੇਂ ਪਾਤਸ਼ਾਹ ਤੱਕ ਦਾ ਹੀ ਸੁਨੇਹਾ ਹੈ ਕਿ ਚੰਗੇ ਲੋਕਾਂ ਦੀ, ਭਲੇ ਪੁਰਸ਼ਾਂ ਦੀ ਸੰਗਤ ਕਰਨੀ ਹੈ। ਆਪਾਂ ਹੁਣ ਬੈਠੇ ਇੱਥੇ ਇੱਕ ਤਰੀਕੇ ਦੇ ਨਾਲ, ਇੱਕ ਤਾਂ ਆਪਾਂ ਦਸਤਾਰ ਦਾ ਉਪਰਾਲਾ ਕਰ ਲਿਆ, ਦੂਜੇ ਤਰੀਕੇ ਦੇ ਨਾਲ ਆਪਾਂ ਸਤਸੰਗ ਕਰ ਲਈ, ਬਾਬਾ ਜੀਵਨ ਸਿੰਘ ਨੂੰ ਯਾਦ ਕਰ ਲਿਆ, ਗੁਰੂ ਸਾਹਿਬ ਦਾ ਜ਼ਿਕਰ ਕਰ ਲਿਆ, ਵਾਹਿਗੁਰੂ ਵਾਹਿਗੁਰੂ ਕਰ ਲਿਆ। ਹੁਣ 2 ਮਿੰਟ ਦੇ ਵਿੱਚ ਮੈਂ ਬੇਨਤੀ ਸਮਾਪਤ ਕਰਦਾ, ਦੋ ਪੰਕਤੀਆਂ ਧਿਆਨ ਨਾਲ ਸੁਣਿਓ ਕਿ ਇਸ ਤਰ੍ਹਾਂ ਇਕੱਠੇ ਬੈਠ ਕੇ ਸੰਗਤ ਕਰਨ ਦਾ ਫਲ ਕੀ ਹੈ, ਮਹੱਤਵ ਕਿੱਡਾ ਵੱਡਾ ਹੈ। ਕੰਨ ਖੋਲ੍ਹ ਕੇ ਧਿਆਨ ਨਾਲ ਸੁਣਨ ਵਾਲੀ ਗੱਲ ਆ ਤੁਹਾਡੀ। ਗੁਰਬਾਣੀ ਪੜ੍ਹਦੇ ਆ ਨਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਕਿ ਸਾਧ ਸੰਗ ਦੇ ਵਿੱਚ ਜਾਣ ਦਾ, ਇਕੱਠੇ ਬੈਠ ਕੇ ਨਾਮ ਜਪਣ ਦੀ ਮਹਿਮਾ ਕੀ ਆ। ਸੁਣੋ ਮੇਰੇ ਮੀਤਾ, ਮੇਰੇ ਮਿੱਤਰੋ ਸੁਣੋ। ਮੈਲ ਖੋਈ ਕੋਟ ਅਘ ਹਰੇ ਨਿਰਮਲ ਭਏ ਚੀਤਾ। ਮੈਲ ਖੋਈ ਮਤਲਬ ਤੁਹਾਡੀ ਮਨ ਦੀ ਮੈਲ ਦੂਰ ਹੋ ਗਈ, ਜਿਹੜੀ ਮਾੜੀ ਸੋਚ ਸੀ, ਮਾੜਾ ਵਿਚਾਰ ਸੀ, ਉਹ ਖਤਮ ਹੋ ਗਿਆ। ਕੋਟ ਅਘ ਹਰੇ, ਕੋਟ ਦਾ ਮਤਲਬ ਕਰੋੜਾਂ, ਅਘ ਦਾ ਮਤਲਬ ਪਾਪ, ਕਰੋੜਾਂ ਤੁਹਾਡੇ ਪਾਪ ਦੂਰ ਹੋ ਗਏ। ਗਲਤੀਆਂ ਹਰੇਕ ਇਨਸਾਨ ਕਰਦਾ ਹੈ, ਸਭ ਤੋਂ ਹੁੰਦੀਆਂ ਨੇ, ਜੇ ਹੋ ਗਈਆਂ ਤਾਂ ਪਾਤਸ਼ਾਹ ਮੂਹਰੇ ਬਖਸ਼ਾ ਲਈਆਂ ਤਾਂ ਉਹਨੇ ਬਖਸ਼ ਦੇਣੀਆਂ। ਨਿਰਮਲ ਭਏ ਚੀਤਾ, ਚਿੱਤ ਆ ਜਿਹੜਾ, ਮਨ ਆ ਜਿਹੜਾ, ਰੂਹ ਆ ਜਿਹੜੀ, ਉਹ ਨਿਰਮਲ ਹੋ ਗਈ। ਹੁਣ ਅਗਲੀ ਪੰਕਤੀ ਸੁਣੋ, ਗੁਰੂ ਸਾਹਿਬ ਕੀ ਸੁਨੇਹਾ ਦਿੰਦੇ ਆ ਇਸ ਮਹਿਮਾ ਸਾਧੂ ਸੰਗ ਕੀ, ਜਿਹੜਾ ਆਪਾਂ ਰੱਬ ਦਾ ਨਾਮ ਲੈ ਰਹੇ ਆ। ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ। ਪਿੰਗਲ, ਪਿੰਗਲਾ ਬੰਦਾ ਜਿਹੜੇ ਤੋਂ ਮੰਜੇ ਤੋਂ ਹਿੱਲਿਆ ਨਹੀਂ ਜਾਂਦਾ, ਪਰਬਤਾਂ ਤੇ ਚੜ੍ਹ ਜਾਂਦਾ ਉਹ ਗੁਰੂ ਦੀ ਕਿਰਪਾ ਨਾਲ, ਪਰਬਤਾਂ ਤੋਂ ਪਾਰ ਹੋ ਜਾਂਦਾ। ਖਲ ਚਤਰ ਬਕੀਤਾ, ਖਲ ਦਾ ਮਤਲਬ ਮੂਰਖ, ਚਤਰ ਦਾ ਮਤਲਬ ਸਿਆਣਾ, ਬਕੀਤਾ ਦਾ ਮਤਲਬ ਵਕਤਾ, ਬੁਲਾਰਾ। ਮੂਰਖ ਬੰਦਾ ਵੀ ਚੋਟੀ ਦਾ ਬੁਲਾਰਾ ਬਣ ਜਾਂਦਾ। ਕਾਹਦੇ ਨਾਲ? ਮਹਿਮਾ ਸਾਧੂ ਸੰਗ ਕੀ, ਇਕੱਠੇ ਬੈਠ ਕੇ ਨਾਮ ਜਪਣਾ, ਸਾਧ ਸੰਗਤ ਕਰਨਾ, ਚੰਗੇ ਲੋਕਾਂ ਦੀ ਸੰਗਤ ਕਰਨਾ। ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ। ਅਗਲੀ ਪੰਕਤੀ ਸੁਣੋ, ਅੰਧਲੇ ਤ੍ਰਿਭੁਵਨ ਸੂਝਿਆ ਗੁਰ ਭੇਟ ਪੁਨੀਤਾ। ਅੰਧਲੇ, ਅੰਨ੍ਹਾ ਬੰਦਾ, ਜਿਹਨੂੰ ਤਾਂ 1 ਫੁੱਟ ਤੱਕ ਵੀ ਨਜ਼ਰ ਨਹੀਂ ਸੀ ਆਉਂਦਾ, ਤ੍ਰਿਭੁਵਨ, ਤਿੰਨਾਂ ਭਵਨਾਂ ਦੀ ਸੋਝੀ ਹੋ ਗਈ ਉਹਨੂੰ।
ਗੁਰ ਭੇਟ ਪੁਨੀਤਾ, ਜਦੋਂ ਗੁਰੂ ਨਾਲ ਭੇਟ ਹੋਈ ਪੁਨੀਤ ਹੋ ਗਿਆ। ਗੁਰੂ ਕਿਹੜਾ ਹੈ? ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ। ਗੁਰੂ ਕੱਚਾ ਅਧੂਰਾ, ਆਪਣੇ ਵਰਗੇ ਲੋਕ ਦੁਨਿਆਵੀ ਗੁਰੂ ਨਹੀਂ ਕਿਸੇ ਦੇ। ਅੱਜ ਕੱਲ੍ਹ ਇਹ ਵੀ ਫੈਸ਼ਨ ਹੈ ਕਿ ਹਰੇਕ ਪਿੰਡ ਦੇ ਵਿੱਚ ਕੋਈ ਗੱਦੀ ਲਾਈ ਬੈਠਾ, ਕੋਈ ਡੇਰਾ ਖੋਲ੍ਹੀ ਬੈਠਾ ਹੈ। ਨਹੀਂ, ਕਿਸੇ ਵਿਚੋਲੇ ਨਾਲ ਨਹੀਂ ਗੱਲ ਕਰਨੀ, ਸਿੱਧਾ ਪਾਤਸ਼ਾਹ ਨਾਲ ਜੁੜਨਾ, ਗੁਰਬਾਣੀ ਨਾਲ ਜੁੜਨਾ, ਗੁਰਬਾਣੀ ਪੜ੍ਹਨੀ ਹੈ, ਗੁਰਬਾਣੀ ਸੁਣਨੀ ਹੈ। ਅੱਜ ਕੱਲ੍ਹ ਤਾਂ ਯਾਰ ਸੋਹਣੇ ਸੋਹਣੇ ਫੋਨ ਆ ਤੁਹਾਡੇ ਕੋਲੇ, ਸਾਰਾ ਦਿਨ ਦਰਬਾਰ ਸਾਹਿਬ ਤੋਂ ਲਾਈਵ ਚੱਲਦਾ ਹੈ। ਸੁਣੋ ਕੀਰਤਨ, ਕਲਯੁਗ ਮੈਂ ਕੀਰਤਨ ਪ੍ਰਧਾਨਾ। ਅੱਜ ਦੇ ਸਮੇਂ 'ਚ ਕੀਰਤਨ ਨੂੰ ਪ੍ਰਧਾਨਗੀ ਮਿਲੀ ਹੋਈ ਹੈ। ਦੌਰ ਗੁਰੂ ਨਾਨਕ ਦਾ ਹੈ। ਜੇ ਆਪਾਂ ਪਿਛੋਕੜ ਪੜ੍ਹੀਏ ਨਾ, ਅਸੀਂ ਕਹਿੰਦੇ ਹਾਂ ਵੀ ਕ੍ਰਿਸ਼ਨ ਮਹਾਰਾਜ ਹੋਏ ਆ, ਉਹ ਦੁਆਪਰ ਯੁੱਗ ਦੇ ਵਿੱਚ ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਤ੍ਰੇਤੇ ਤੇ ਮਾਣਿਓ ਰਾਮ ਰਘੁਵੰਸ ਕਹਾ। ਤ੍ਰੇਤੇ ਯੁੱਗ 'ਚ ਰਾਮ ਸੀ। ਕਲਯੁਗ ਪ੍ਰਮਾਣ ਗੁਰੂ ਨਾਨਕ ਪ੍ਰਤੱਖ ਅੰਗਦ ਅਮਰ ਕਹਾਇਓ। ਗੁਰੂ ਦਾ ਦੌਰ ਅੱਜ ਗੁਰੂ ਨਾਨਕ ਦਾ ਹੈ। ਕਲਯੁਗ ਦੇ ਵਿੱਚ ਗੁਰੂ ਨਾਨਕ ਦੀ ਗੱਲ ਹੋਣੀ ਆ, ਹੋਰ ਕਿਸੇ ਦੀ ਨਹੀਂ ਹੋਣੀ। ਇਸ ਲਈ ਗੁਰੂ ਨਾਨਕ ਨਾਲ ਜੁੜਨਾ ਕਰੀਏ ਬੱਚਿਓ। ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਰਾਮ ਨਾਲ ਬੈਠ ਕੇ ਸੁਣਿਆ। ਮੈਂ ਫਿਰ ਦਿਲੋਂ ਧੰਨਵਾਦ ਕਰਦਾ ਸਾਡੇ ਭਰਾਵਾਂ ਦਾ, ਜਿਨ੍ਹਾਂ ਨੇ ਬਹੁਤ ਸੋਹਣਾ ਉਪਰਾਲਾ ਹੈ, ਜਿਹੜੇ ਪਿੰਡ ਪਿੰਡ ਜਾ ਕੇ ਆਪਦੇ ਪੱਲਿਓਂ ਪੈਸੇ ਖਰਚ ਕੇ, ਤੇਲ ਮਚਾ ਕੇ ਸਾਡੀ ਆਉਣ ਵਾਲੀ ਜਿਹੜੀ ਪੁੰਗਰ ਰਹੀ ਜਵਾਨੀ ਹੈ, ਇੱਕ ਯਾਦ ਰੱਖਣਾ ਹੈ, ਆਹ ਜਿਹੜੇ ਛੋਟੇ ਛੋਟੇ ਬੈਠੇ ਨੇ, ਤੁਸੀਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਵਾਰਸ ਹੋ। ਝਾਤੀ ਮਾਰੋ ਇਤਿਹਾਸ ਤੇ, ਉਹਨਾਂ ਨੇ ਉਮਰਾਂ 7 ਤੇ 9 ਸਾਲ ਹੀ ਸੀ ਉਹਨਾਂ ਦੀਆਂ, ਪਰ ਵਿਚਾਰ ਬਹੁਤ ਵੱਡਾ ਸੀ। ਉਮਰ ਛੋਟੀ ਸੀ, ਵਿਚਾਰ ਬੜਾ ਵੱਡਾ ਸੀ, ਜਿਹੜੇ ਵਿਚਾਰ ਨਾਲ ਹਕੂਮਤ ਹਿਲਾਤੀ। ਤੇ ਆਹ ਜਿਹੜੇ ਮੁੱਛ ਫੁੱਟ ਬੈਠੇ ਆ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੇ ਵਾਰਸ ਹੋ। ਸਮਝੇ? ਜਿਹੜੇ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਜਿਹੜੇ ਜਿੱਤੇ ਨਹੀਂ ਗਏ ਕਿਸੇ ਤੋਂ। ਇਸ ਲਈ ਆਪਣੇ ਆਪ ਨੂੰ ਗੌਰਵਮਈ ਵਿਰਸਾ ਹੈ, ਪਿਛੋਕੜ ਵੱਲ ਝਾਤ ਮਾਰਨੀ ਹੈ। ਜਿਹੜੀਆਂ ਸਿਰਾਂ ਤੇ ਸਾਨੂੰ ਇਹ ਮਿਲੀਆਂ ਨਾ, ਇਹ ਤਾਜ ਆ, ਇਹ ਗੁਰੂ ਦਾ ਬਖਸ਼ਿਆ ਹੋਇਆ। ਮੈਂ ਆਪਦੀ ਜ਼ਿੰਦਗੀ 'ਚ ਹੰਢਾਇਆ। ਮੈਂ ਦਿੱਲੀ, ਬੰਬੇ, ਜਿੱਥੇ ਵੀ ਅਸੀਂ ਕਿਤੇ ਧਰਨੇ ਮੁਜ਼ਾਹਰੇ ਕਰਨ ਜਾਂਦੇ ਸੀ ਨਾ, ਤਾਂ ਪੁਲਿਸ ਵਾਲੇ ਡਾਂਗਾਂ ਨਾਲ ਕੁੱਟਦੇ ਆ ਸਾਰਿਆਂ ਨੂੰ ਜੇ ਕੋਈ ਧਰਨਾ ਮਾਰਦੇ ਹੋ। ਤੇ ਪਾਤਸ਼ਾਹ ਦੀ ਇੰਨੀ ਰਹਿਮਤ ਸੀ, ਜਦੋਂ ਮੈਂ ਮੂਹਰੇ ਹੁੰਦਾ ਹੁੰਦਾ ਸੀ, ਪੁਲਿਸ ਵਾਲੇ ਮੈਨੂੰ ਫੜ ਕੇ ਆਏ, ਵੀਰ ਜੀ ਤੁਸੀਂ ਪਾਸੇ ਹੋ ਜਾਓ, ਸਰਦਾਰ ਜੀ ਤੁਸੀਂ ਪਾਸੇ ਹੋ ਜਾਓ, ਤੇ ਬਾਕੀਆਂ ਦੇ ਮਾਰਦੇ ਡਾਂਗਾਂ ਜਿਹੜੇ ਘੋਨੇ ਮੋਨੇ ਹੁੰਦੇ ਸੀ ਹੋਰ ਸਟੇਟਾਂ ਦੇ। ਇਹ ਕਾਹਦੇ ਵਾਸਤੇ ਬਚਤ ਸੀ ਮੇਰੀ? ਇਹ ਜਿਹੜਾ ਸਾਬਤ ਸੂਰਤ ਦਸਤਾਰ ਸਿਰਾ, ਇਹਦੇ ਕਰਕੇ। ਬਸ ਇਹਦੀ ਅਹਿਮੀਅਤ ਸਮਝਣੀ ਹੈ ਸ਼ੇਰੋ। ਇਹਨੂੰ ਸ਼ਾਨ ਨਾਲ ਬੰਨ੍ਹਣਾ, ਖੁਸ਼ ਹੋ ਕੇ ਬੰਨ੍ਹਣਾ ਹੈ, ਮਜਬੂਰੀ 'ਚ ਨਹੀਂ ਬੰਨ੍ਹਣਾ। ਫਿਰ ਦੇਖੋ ਸਾਰਾ ਦਿਨ ਤੁਹਾਡੀ ਕਿੰਨੀ ਟੌਰ ਬਣਾ ਕੇ ਰੱਖਦੇ ਹੋ, ਤੁਸੀਂ ਕਿੰਨੇ ਸੋਹਣੇ ਲੱਗੀ ਜਾਂਦੇ ਹੋ ਯਾਰ। ਐਂ ਜੀ ਕਰਦਾ ਵੀ ਤੁਹਾਡੇ ਸਾਹਮਣੇ ਖੜ੍ਹ ਕੇ ਤੁਹਾਨੂੰ ਦੇਖੀ ਜਾਈਏ ਦਸਤਾਰਾਂ ਬੰਨ੍ਹਦੇ ਕਰਕੇ। ਔਰ ਕਿੰਨੀਆਂ ਸੋਹਣੀਆਂ ਸੋਹਣੀਆਂ ਬੰਨ੍ਹੀਆਂ ਤੁਸੀਂ। ਆਹ ਮੋਟੇ ਨੇ ਕਿੰਨੀ ਸੋਹਣੀ ਬੰਨ੍ਹੀ ਹੋਈ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ। ਪਾਤਸ਼ਾਹ ਰਹਿਮਤ ਰੱਖਣ, ਇਸ ਤਰ੍ਹਾਂ ਚੰਗੇ ਕਾਰਜ ਕਰਦੇ ਰਹੀਏ। ਬਸ ਬੇਨਤੀ ਹੈ, ਗੁਰਬਾਣੀ ਨਾਲ, ਗੁਰੂ ਨਾਲ ਜੁੜਨਾ ਹੈ, ਅਧੂਰੇ ਕੱਚਿਆਂ ਪਿੱਛੇ ਸਮਾਂ ਨਹੀਂ ਖਰਾਬ ਕਰਨਾ। ਪੂਰੇ ਗੁਰੂ ਨਾਲ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਚਾਕਰੀ ਕਰਨੀ ਆ, ਉਹਨਾਂ ਤੋਂ ਸੇਧ ਲੈ ਕੇ ਆਪਣਾ ਜੀਵਨ ਅੱਗੇ ਲੈ ਕੇ ਜਾਣਾ। ਜ਼ਿੰਦਗੀ 'ਚ ਸਫਲਤਾ ਹੀ ਸਫਲਤਾ ਹੋਊ, ਪੈਰਾਂ 'ਚ ਬੈਠੀ ਹੋਊ ਸਫਲਤਾ। ਇੱਕ ਜਦੋਂ ਘਰਾਂ ਤੋਂ ਜਾਂਦੇ ਹੁੰਦੇ ਹੋ, ਆਪਣੀ ਮਾਂ ਦੇ ਪੈਰਾਂ ਨੂੰ ਹੱਥ ਲਾ ਕੇ ਜਾਇਆ ਕਰੋ। ਕਿਤੇ ਵੀ ਜਾਣਾ, ਸਕੂਲ ਜਾਣਾ, ਕਿਤੇ ਵੀ ਜਾਣਾ, ਘਰੋਂ ਬਾਹਰ ਖੇਡਣ ਵੀ ਜਾਣਾ, ਤੇ ਜਦੋਂ ਵਾਪਸ ਆਉਣਾ, ਆਉਣ ਸਾਰ ਫਿਰ ਆਪਣੀ ਮਾਂ ਦੇ ਪੈਰਾਂ ਨੂੰ ਹੱਥ ਲਾਉਣੇ। ਭੁੱਲਾਂ ਚੁੱਕਾਂ ਦੀ ਖਿਮਾ ਦਿਓ। ਫਿਰ ਫਤਿਹ ਗਜਾਓ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ।